ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਦੇ ਵਲੌਗ ਵਿੱਚ ਆਪਾਂ ਗੱਲ ਕਰਾਂਗੇ ਤੋਂ ਆਪਾਂ ਨੇ ਅੱਜ ਵੀਰੋ ਫਲਿੱਪਕਾਰਟ ਵਾਤੇ ਇੱਕ ਆਪਾਂ ਨੇ ਸੈਲਫੀ ਸਟਿੱਕ ਮੰਗਾਈ ਸੀ ਤੇ ਤੁਹਾਨੂੰ ਅੱਜ ਦਿਖਾਉਂਦੇ ਹਾਂ ਤੇ ਕਿੰਨੇ ਕੀ ਆਈ ਹੈ, ਕਿੰਨੇ ਕੀ ਨਹੀਂ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੱਢ ਕੇ। ਤੇ ਆ ਦੇਖੋ ਵੀਰੋ, ਆਪਾਂ ਨੇ ਓਪਨ ਤਾਂ ਪਹਿਲਾਂ ਡੱਬਾ ਕਰਤਾ, ਸੈਲਫੀ ਸਟਿੱਕ ਮੰਗਾਈ ਆ। ਤੇ ਇਸਕੇ ਵਿੱਚ ਮੋਬਾਈਲ ਕਿਸ ਤਰ੍ਹਾਂ ਡਾਲਣਾ, ਕਿਸ ਤਰ੍ਹਾਂ ਨਹੀਂ, ਆਪਾਂ ਤੁਹਾਨੂੰ ਸਾਰਾ ਕੁਛ ਵੀਡੀਓ ਨੂੰ ਦੱਸਾਂਗੇ। ਬਾਕੀ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਆ ਦੇਖੋ ਵੀਰੋ, ਆਹ ਚੀਜ਼ ਆ ਤੇ ਇਸਕੇ ਉੱਪਰ ਇੱਕ ਬਟਨ ਦਿਆ ਹੋਇਆ, ਦੇਖੋ ਇਹ ਬਟਨ ਆਪਣੇ ਬਲੂਟੁੱਥ ਕੇ ਆਪਣੇ ਫੋਨ ਕੇ ਬਲੂਟੁੱਥ ਕੇ ਅਟੈਚ ਹੋ ਜਾ ਇਸ ਕਰਕੇ। तो इस ਆਪਾਂ ਦੇਖੋ ਇਹ ਚੀਜ਼ ਆਪਾਂ ਇਸ ਫੋਨ ਡਾਲ ਸਕਦੇ ਹਾਂ। ਆਪਾਂ ਫੋਨ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ, ਦੇਖੋ। ਤੇ ਐਸੇ ਕਰਕੇ ਆਪਾਂ ਫੋਨ ਬਣਾ ਕੇ ਜਿਸ ਤਰ੍ਹਾਂ ਮਰਜ਼ੀ ਬਲੌਗ ਸ਼ੂਟ ਕਿਤੇ ਵੀ ਕਰ ਸਕਦੇ ਹਾਂ। ਬਾਕੀ ਆਪਾਂ ਅਗਲਾ ਬਲੌਗ ਆਪਣਾ ਜਿੰਨੇ ਵੀ ਬਣਾਵਾਂਗੇ, ਆਪਣਾ ਸੈਲਫੀ ਸਟਿੱਕ ਕੇ ਬਣਾਵਾਂਗੇ ਤੇ ਆਪਣਾ ਜਿਸ ਤਰ੍ਹਾਂ ਮਰਜ਼ੀ ਕਰ ਲਓ ਗਾਇਸ। ਇਸਨੂੰ ਦੇਖੋ ਘੁੰਮ ਵੀ ਜਾਣਾ, ਜਿਸ ਤਰ੍ਹਾਂ ਆਪਾਂ ਨੇ ਸ਼ਾਰਟ ਵੀਡੀਓ ਬਣਾਉਣੀ ਆ ਤੇ ਉਹਦੇ ਸ਼ਾਰਟ ਵੀਡੀਓ ਇਸ ਤਰ੍ਹਾਂ ਬਣ ਜਾ ਵੀਡੀਓ। ਤੇ ਜੇ ਆਪਾਂ ਨੇ ਲੌਂਗ ਮਤਲਬ ਮਿਨੀ ਬਲੌਗ ਬਣਾਉਣਾ ਤਾਂ ਇਸ ਤਰ੍ਹਾਂ ਕਰਕੇ ਵੀਡੀਓ ਇਸਨੂੰ ਇਸ ਤਰ੍ਹਾਂ ਕਰਕੇ ਬਣਾ ਸਕਦੇ ਹਾਂ, ਦੇਖੋ। ਤੇ ਆਪਾਂ ਨੇ ਫਲਿੱਪਕਾਰਟ ਬਾਰੇ ਮੰਗਾਈ ਆ ਤੇ ਬਾਈ ਆਪਾਂ ਨੂੰ ਇਹ ਢਾਈ ਸੌ ਰੁਪਏ ਦੀ ਪਈ ਆ, ਕਿਉਂਕਿ ਆਪਾਂ ਨੇ ਫਲਿੱਪਕਾਰਟ ਬਾਰੇ ਔਡਰ ਕਰੀ ਤੀ ਤੇ ਆਪਾਂ ਘਰ ਬੈਠੇ ਨੂੰ ਔਡਰ ਕਰ ਸਕਾਂ। ਬਾਕੀ ਆਪਾਂ New ਸੈਲਫੀ Stick ਲਿਆਏ ਹਾਂ। ਬਾਕੀ ਆਪਾਂ ਨੈਕਸਟ ਬਲੌਗ ਆਪਣੇ ਜਿੰਨੇ ਵੀ ਬਣਾਵਾਂਗੇ ਸੈਲਫੀ ਸਟਿੱਕ ਦੇ ਬਣਾਵਾਂਗੇ। ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਦੇ ਰਹੋ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੇ ਨੈਕਸਟ ਵੀਡੀਓ ਆਪਣੀ ਹਰੇਕ ਵੀਡੀਓ ਸੈਲਫੀ ਸਟਿੱਕ ਬਣਾਵਾਂਗੇ, ਦੇਖਾਂਗੇ ਕਿਸ ਤਰ੍ਹਾਂ ਦੀ ਵੀਡੀਓ ਰਹਾਗੀ। ਤੇ ਪੰਜ ਸਪੈਸ਼ਲ ਬਲੌਗ ਵਾਸਤੇ ਮੰਗਾਈ ਆ। ਤੇ ਬਾਕੀ ਮਿਲਦੇ ਹਾਂ ਨੈਕਸਟ ਬਲੌਗ ਤੱਕ।